ਉਹ ਗੋਲੀ ਮਾਰੋ ਇਹੋ ਜੇ ਬਨੌਟੀ ਯਾਰ ਦੇ। ਇਹਨੇ ਤਾਂ ਯਾਰੀਆਂ ਦੇ ਨਾਂ ਤੇ ਕਲੰਕ ਲਾਤਾ ਬੰਦੇ ਨੇ। ਇਹਨੂੰ ਆਪਦਾ ਯਾਰ ਬਣਾ ਕੇ ਉਹਨਾਂ ਨੂੰ ਪੰਦਰਾਂ ਦਿਨ ਹੀ ਖਾ ਜਾਂਦਾ ਸੀਗਾ। ਆਜੋ ਆਪਾਂ ਗੱਲ ਕਰਾਉਣੇ ਆ। ਦੋ ਸੌ ਬੰਦਾ ਖਾ ਗਿਆ ਮਾਰ ਕੇ। ਆ ਜਾ ਮਾੜਾ ਜਿਹਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਆਪਾਂ ਗੱਲ ਕਰਦੇ ਹਾਂ ਅੱਜ ਲੋਕ ਕੁੱਕੜ ਖਾਂਦੇ, ਬੱਕਰਾ ਖਾਂਦੇ, ਮੱਛੀ ਖਾਂਦੇ ਜ਼ਰੂਰ ਸੁਣੇ ਹੋਣਗੇ। ਇਹ ਇੱਕ ਬੰਦੇ ਖਾਣਾ ਬੰਦਾ ਮਿਲਿਆ, ਆਪਾਂ ਉਹਦੇ ਨਾਲ ਗੱਲ ਕਰਦੇ ਹਾਂ, ਪੁਲਿਸ ਵਾਲਿਆਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ।
ਕਿ ਇਹਨੂੰ ਤੁਸੀਂ ਕਿਵੇਂ ਫੜਿਆ, ਕੀ ਗੱਲ ਹੋਈ?
ਮਸਲਾ ਕੋਈ ਨਹੀਂ, ਇਹ ਬੰਦੇ ਵੜ ਵੜ ਕੇ ਖਾਂਦਾ ਰਿਹਾ ਹੈਗਾ। ਦੋ ਸੌ ਬੰਦਾ ਖਾ ਚੁੱਕਿਆ ਯਾਰ ਹੁਣ ਤੱਕ। ਬਾਕੀ ਇਹਨੂੰ ਪੁੱਛੋ।
ਅ ਬਈ ਤੂੰ ਬੰਦੇ ਕਾਹਤੋਂ ਖਾਂਦਾ ਸੀ?
ਮੈਂ ਜੀ <clears throat> ਮੈਂ ਜੀ ਪੜ੍ਹਦਾ ਹੁੰਦਾ ਸੀਗਾ ਜੀ, ਅਤੇ ਮੰਨ ਲਾ ਮੈਂ ਮੀਟ ਖਾਣ ਦਾ ਸ਼ੌਂਕ ਸੀਗਾ ਜੀ, ਅਤੇ ਮੀਟ ਖਾਂਦਾ ਹੁੰਦਾ ਸੀ, ਅਤੇ ਜਿਹੜਾ ਗਾਂਹ ਵਾਲਾ ਬੰਦਾ ਸੀਗਾ ਅਤੇ ਮੈਨੂੰ ਪਤਾ ਨਹੀਂ ਲੱਗਿਆ ਸੀਗਾ ਜੀ ਵੀ ਮੰਨ ਲਓ ਕਾਹਦਾ ਮੀਟ ਆ ਕਾਹਦਾ ਨਹੀਂ, ਅਤੇ ਇਸੇ ਕਾਰਨ ਅਤੇ ਮੈਂ ਵੀ ਮੈਨੂੰ ਸ਼ੌਂਕ ਪੈ ਗਿਆ ਅਤੇ ਮੈਂ ਖਾਂਦਾ ਰਿਹਾ।
ਦੱਸ ਓਏ।
ਅਤੇ ਮੈਨੂੰ ਪਤਾ
ਅੱਛਾ, ਤੈਨੂੰ ਤੈਨੂੰ ਇਹ ਨਹੀਂ ਸੀ ਪਤਾ ਵੀ ਕਾਹਦਾ ਮੀਟ ਆ, ਬੱਕਰਾ ਕੁੱਕੜਾ ਕਾਹਦਾ?
ਹਾਂ ਵੀ ਕਾਹਦਾ ਮੀਟ, ਹਾਂ ਮੈਨੂੰ ਪਤਾ ਨਹੀਂ ਸੀ, ਅਤੇ ਮੈਨੂੰ ਬਾਅਦ 'ਚ ਪਤਾ ਲੱਗ ਗਿਆ ਵੀ ਇਹ ਤਾਂ ਬੰਦੇ ਵੜ ਵੜ ਕੇ ਖਵਾਈ ਜਾਂਦਾ ਜੀ ਐਂ ਕਰ।
ਉਹ ਤੈਨੂੰ ਕਿਵੇਂ ਪਤਾ ਲੱਗਿਆ ਵੀ ਇਹ ਬੰਦੇ ਵੱਢ ਵੱਢ ਖਵਾਈ ਜਾਂਦਾ?
ਉਹ ਮੈਨੂੰ ਐਂ ਪਤਾ ਲੱਗਾ ਜੀ, ਮੈਂ ਕਿਹਾ ਵੀ ਕਿ ਕੀਰਾ ਮੈਨੂੰ ਕਿਤੇ ਗਿਆ ਅਤੇ ਜਦੋਂ ਦੇਖਿਆ ਅਤੇ ਉਹਦੇ ਕੋਲ ਹੈ ਨਹੀਂ ਸੀ ਕੋਈ, ਅਤੇ ਮੰਨ ਲਓ ਤਾਂ ਉਹ 'ਤੇ ਸ਼ੱਕ ਹੋ ਗਿਆ ਜੀ ਮੈਨੂੰ ਉਸ ਉਹ ਬੰਦੇ।
ਠੀਕ ਹੈ। ਇਹ ਕਹਿੰਦਾ ਜੀ ਮੈਂ ਆਪਦੇ ਯਾਰ ਦੋਸਤ ਨਾਲ ਮ- ਮੀਟ ਖਾਂਦਾ ਸੀਗਾ, ਮੈਨੂੰ ਪਤਾ ਨਹੀਂ ਸੀ ਉਹ ਕਾਹਦਾ ਖਵਾਉਂਦਾ, ਬੱਕਰਾ ਖਵਾਉਂਦਾ, ਕੁੱਕੜ ਖਵਾਉਂਦਾ, ਕੀ ਕ- ਕੀ ਖਵਾਉਂਦਾ। ਉਦੋਂ ਹੀ ਮੈਨੂੰ ਆਦਤ ਪੈ ਗਈ, ਸਵਾਦ ਸੀਗਾ। ਮੈਂ ਜੋ ਕੁੱਕੜ ਖਾ ਕੇ ਦੇਖਿਆ ਉਹ ਨਹੀਂ ਸਵਾਦ ਲੱਗਾ, ਬੱਕਰਾ ਖਾ ਕੇ ਵੇਖਿਆ ਉਹ ਨਹੀਂ ਸਵਾਦ ਲੱਗਿਆ। ਇਹਨੇ ਮੁੜ ਕੇ ਉਹਨੂੰ ਪੁੱਛਿਆ ਤੇ ਉਹ ਬੰਦੇ ਵੱਢ ਵੱਢ ਉਹ ਇਹਨੂੰ ਖਵਾਉਂਦਾ ਸੀ ਤੇ ਮੁੜ ਕੇ ਤੇਰੀ ਆਦਤ ਬਣ ਗਈ ਤੇ ਮੁੜ ਕੇ ਤੂੰ ਉਦੋਂ ਬਾਅਦ ਤੂੰ ਵੱਢਣੇ ਸ਼ੁਰੂ ਕਰਤੇ।
ਹਾਂ, ਮੇਰੀ ਆਦਤ ਬਣ ਗਈ। ਹਾਂ, ਉਹ ਤੋਂ ਬਾਅਦ ਮੈਂ ਵੱਢਣੀ ਸ਼ੁਰੂ ਕਰਤੀ ਜੀ, ਮੈਨੂੰ ਹ ਹਟਿਆ ਨਹੀਂ ਗਿਆ ਜੀ ਮੈਥੋਂ।
ਕਿੰਨੇ ਬੰਦੇ ਮਾਰਤੇ ਹੁਣ ਤੱਕ?
ਮਾਰਤੇ ਨੇ ਦੋ ਤਿੰਨ ਸੌ ਜੀ।
ਦੋ ਤਿੰਨ ਸੌ ਬੰਦਾ ਮਾਰਤਾ। ਤੇ ਬਾਈ ਤੁਹਾਨੂੰ ਕਿਵੇਂ ਪਤਾ ਲੱਗਿਆ ਇਹਦੇ ਬਾਰੇ ਵੀ ਇਹ ਬੰਦੇ ਵੱਢਦਾ?
ਇਹ ਜੀ ਦੂਜੇ ਜਿਹੜੇ ਮੀਟ ਵਾਲੀਆਂ ਦੁਕਾਨਾਂ ਸੀ ਹੋਰ, ਉੱਥੇ ਤਾਂ ਕੋਈ ਜਾਂਦਾ ਹੀ ਨਹੀਂ ਸੀ, ਇਹਦੇ ਕੋਲੇ ਜ਼ਿਆਦਾ ਭੀੜ ਰਹਿੰਦੀ ਸੀ। ਇਹ ਘੱਟੋ ਘੱਟ ਇੱਕ ਸੌ ਵੀਹ ਰੁਪਏ ਕਿਲੋ ਮੀਟ ਦੇ ਦਿੰਦਾ ਸੀ, ਬਾਕੀ ਦੁਕਾਨ 'ਤੇ ਦੋ ਸੌ ਹੁੰਦਾ ਸੀਗਾ। ਅਤੇ ਤਾਂ ਇਹਦੇ 'ਤੇ ਸਾਨੂੰ ਸ਼ੱਕ ਪਿਆ ਅਤੇ ਅਸੀਂ ਦੇਖਿਆ, ਜਦੋਂ ਇਹਦੇ 'ਤੇ ਕਾਰਵਾਈ ਪਾਈ ਅਤੇ ਇਹਦਾ ਮੀਟ ਚੈੱਕ ਕੀਤਾ ਜਦੋਂ, ਉਹਦੇ ਵਿੱਚ ਤਾਂ ਨਿਰਾ ਗੰਦ ਮੰਦ ਹੀ, ਮੁਰਗਾ ਤਾਂ ਹੈ ਨਹੀਂ ਸੀਗਾ।
ਅੱਛਾ, ਬਿਮਾਰੀਆਂ ਵਾਲਾ ਸਾਰਾ ਕੁਝ ਸੀਗਾ।
ਬਿਮਾਰੀਆਂ ਸੀਗੀਆਂ, ਬਿਮਾਰੀਆਂ, ਬਿਲਕੁਲ ਬਿਮਾਰੀਆਂ ਸੀਗੀਆਂ।
ਮੁੜ ਕੇ ਫਿਰ ਤੁਸੀਂ ਇਹਦੇ ਤੇ ਫਿਰ ਇਹ ਇਹਨੂੰ ਤੁਸੀਂ ਕਿਵੇਂ ਫੜਿਆ ਜਾਂ ਤੁਸੀਂ ਮੁੜ ਕੇ ਇਹਦੇ ਤੇ ਕੀ ਕਾਰਵਾਈ ਕੀਤੀ?
ਇਹ ਜੀ ਜਦੋਂ ਆ ਕੇ ਦੱਸਦੇ ਸੀਗੇ, ਰਿਪੋਰਟ ਲਿਖਾਉਂਦੇ ਸੀ ਵੀ ਸਾਡਾ ਬੰਦਾ ਗੁੰਮ ਹੋ ਗਿਆ ਅਤੇ ਇਸ ਬੰਦੇ ਨਾਲ ਜਾਂਦਾ ਸੀ, ਫਿਰ ਅਸੀਂ ਹੌਲੀ ਹੌਲੀ ਇਹਨੂੰ ਤੋਂ ਫੜ ਲਿਆ।
ਅੱਛਾ, ਵੀ ਇਹ ਮੰਨ ਕੇ ਚੱਲੋ ਵੀ ਕਹਿੰਦੇ ਜਿਹੜੇ ਰੈਸਟੋਰੈਂਟਾਂ 'ਚ ਇਹਦਾ ਮੀਟ ਜਾਂਦਾ ਸੀ ਜਾਂ ਲੋਕ ਲੈ ਕੇ ਜਾਂਦੇ ਸੀ, ਉਹ ਬਿਮਾਰ ਰਹਿਣ ਲੱਗ ਗਏ ਸੀਗੇ ਇਹਦੇ ਮੀਟ ਖਾਣ ਨਾਲ, ਕਿਉਂਕਿ ਸਸਤਾ ਮੀਟ ਵੇਖ ਕੇ ਸਾਡੇ ਹਰ ਇੱਕ ਭੱਜਦਾ, ਮੁਫਤ ਦੀ ਚੀਜ਼ ਨੂੰ ਭੱਜਦੇ ਆ ਜਾਂ ਸਸਤੀ ਚੀਜ਼ ਨੂੰ ਭੱਜਦੇ ਆ, ਉਹਦਾ ਨੁਕਸਾਨ ਨਹੀਂ ਵੇਂਹਦੇ ਕੀ ਹੁੰਦਾ। ਉਦੋਂ ਬਾਅਦ ਇਹਦੇ 'ਤੇ ਸੈਂਪਲ ਚੈੱਕ ਕੀਤਾ ਤੇ ਜਮਾਂ ਗੰਦਮੰਦ ਆਇਆ ਤੇ ਇਹਨੂੰ ਮੁੜ ਕੇ ਇਹਦੇ 'ਤੇ ਮੁੜ ਕੇ ਐਫ ਆਰ ਆਈ ਹੋਈ ਵੀ ਸੀਗੀ ਤੇ ਉਹਨੂੰ ਇਹਨਾਂ ਤੇ ਇਹਨਾਂ 'ਤੇ ਗੌਰ ਕੀਤੀ, ਇਹਨੂੰ ਫੜ ਲਿਆ। ਬਾਈ ਮੁੜ ਕੇ ਨਾ ਤੁਸੀਂ ਇਹਨੂੰ ਜਦੋਂ ਫੜਿਆ, ਇਹਨੂੰ ਅੱਜ ਅੱਜ ਇਹਨੂੰ ਰਿਮਾਂਡ 'ਤੇ ਲਿਆ ਵਾ?
ਰਿਮਾਂਡ 'ਤੇ ਲਿਆ ਹੋਇਆ ਜੀ ਇਹ ਹੁਣ, ਅਤੇ ਇਸ ਤੋਂ ਬਾਅਦ ਹੋਰ ਵੀ ਕੁਛ ਕੁਛ ਨਾ ਕੁਛ ਨਿਕਲੂਗਾ, ਕੁਛ ਨਾ ਕੁਛ ਦੱਸੂਗਾ ਇਹ। ਅਤੇ ਪੰਜ ਦਿਨ ਦੇ ਰਿਮਾਂਡ ਦੇ ਉੱਤੇ ਲਿਆ ਹੋਇਆ।
ਇਹ ਬੰਦੇ ਮਾਰ ਮਾਰ ਕੇ ਇਹਨੇ ਕਿੰਨੀ ਕੁ ਪ੍ਰਾਪਰਟੀ ਬਣਾ ਲਈ?
ਪ੍ਰਾਪਰਟੀ ਇਹਦੇ ਕੋਲੇ ਇੱਕ ਗੱਡੀ ਦੱਸਦੇ ਆ ਅਤੇ ਦੋ ਮੋਟਰਸਾਈਕਲ ਦੱਸਦੇ ਆ, ਬਸ। ਪ੍ਰਾਪਰਟੀ ਤਾਂ ਹੋਰ ਤਾਂ ਹੈ ਨਹੀਂ, ਬਾਕੀ ਘਰ ਬਾਰ ਆਪਦਾ।
ਉਹ ਠੀਕ ਆ। ਉਹਦੇ ਕੋਈ ਪੈਸਾ ਪੂਸਾ ਮਿਲਿਆ ਜਿਹੜਾ ਕੋਈ ਜਦੋਂ ਤੁਸੀਂ ਇਹਨੂੰ ਫੜਿਆ?
ਨਹੀਂ ਨਹੀਂ, ਇਹਦੇ ਕੋਲੋਂ ਥੋੜ੍ਹੇ ਮਿਲੇ ਆ, ਪੱਚੀ ਕੁ ਹਜ਼ਾਰ ਮਿਲਿਆ, ਬਾਕੀ ਇਹ ਤੋਂ ਪੁੱਛ ਗਿੱਛ ਅਜੇ ਬਾਕੀ ਆ।
ਠੀਕ ਹੈ, ਹਜੇ ਤੈਨੂੰ ਰਿਮਾਂਡ ਤੇ ਲਿਆ ਵਾ ਪੰਜ ਛੇ ਦਿਨਾਂ ਵਾਸਤੇ, ਇੱਕ ਦਿਨ ਦਾ ਰਿਮਾਂਡ ਹਜੇ ਹੋਇਆ। ਤੇ ਉਦੋਂ ਬਾਅਦ ਤੁਸੀਂ ਜੱਜ ਨੂੰ ਕੀ ਕਹੋਗੇ ਵੀ ਜਿਹੜੀ ਇਹਦੀ ਪ੍ਰਾਪਰਟੀ ਆ ਤੇ ਵੀ ਉਹ ਜਿਹੜੇ ਬੰਦੇ ਦੇ ਘਰ ਨ- ਇਹਨੇ ਨੁਕਸਾਨ ਕੀਤਾ ਉਹਨੂੰ ਦਿੱਤੀ ਜਾਵੇ?
ਕੋਸ਼ਿਸ਼ ਕਰਾਂਗੇ, ਉਹਨਾਂ ਜੱਜ ਸਾਹਿਬ ਨੂੰ ਕਵਾਂਗੇ ਵੀ ਜਿਹੜੀ ਜਿਨ੍ਹਾਂ ਦਾ ਜੀ ਜਿੰਨਾ ਜਿੰਨਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਜਾਂ ਉਹਨਾਂ ਦਾ ਨੁਕਸਾਨ। ਊਂ ਤਾਂ ਬੰਦਾ ਮਾਰਿਆ ਇਸ ਨੇ, ਹੈ ਨਾ, ਬੰਦਾ ਮਾਰ ਕੇ ਖਪਾਇਆ ਗਾ, ਉਹਦਾ ਤਾਂ ਕੋਈ ਮੁੱਲ ਨਹੀਂ ਹੁੰਦਾ।
ਹੂੰ
ਫੇਰ ਵੀ ਜੇ ਕੋਈ ਸਹਾਇਤਾ ਹੋ ਸਕਦੀ ਹੈ ਉਹਨਾਂ ਦੀ ਜ਼ਰੂਰ ਕਰਵਾਵਾਂਗੇ, ਜ਼ਰੂਰ ਹੈਲਪ ਕਰਾਂਗੇ ਜਿੰਨਾ ਜਿੰਨਾ ਦਾ ਵੀ ਪਤਾ ਲੱਗਦਾ।
ਠੀਕ।
ਆਹ ਵਾਲਾ ਬਟਨ ਲਾਓ, ਚੱਲਦੇ, ਮੈਂ ਵੀ ਜਾਣਾ ਹੀ ਆ, ਰੁਕ ਜਾ।
ਹਾਂਜੀ ਬਾਈ, ਮੁੜ ਕੇ ਤੁਹਾਨੂੰ ਕਿਵੇਂ ਮੰਨ ਕੇ ਚੱਲ ਆਦਤ ਪੈ ਗਈ ਸੀ ਹਨਾ ਖਾਣ ਦੀ, ਤੇ ਤੂੰ ਬੰਦੇ ਨੂੰ ਬੱਸ 'ਚ ਕਿਵੇਂ ਕਰਦਾ ਸੀ?
ਬਸ ਜੀ ਐਂ ਕਰ ਦਿੰਦੇ ਸੀਗੇ ਜੀ, ਮੈਂ ਉਹਨੂੰ ਪੈਸੇ ਪੂਸੇ ਦੇਣੇ ਅਤੇ ਮੇਰੇ ਕੋਲ ਪੈਸੇ ਹੁੰਦੇ ਸੀ, ਮੈਂ ਪੈਗ ਪੁੱਗ ਉਹਨਾਂ ਲਵਾਉਣਾ ਚੰਗੀ ਤਰ੍ਹਾਂ, ਤੈਂ ਕਰਕੇ ਅਤੇ ਉਹ ਇਸੇ ਕਾਰਨ ਹੀ ਮੇਰੇ ਵੱਸ 'ਚ ਹੋ ਜਾਂਦਾ ਸੀਗਾ ਜੀ ਅਤੇ ਖਵਾਉਣਾ ਪਿਆਉਣਾ ਚੰਗਾ ਉਹਨੂੰ। ਅਤੇ ਤੀਜੇ ਦੂਜੇ ਜਦੋਂ ਮੈਨੂੰ ਪਤਾ ਲੱਗ ਗਿਆ ਤਾਂ ਮੇਰੇ ਹੀ ਹੋ ਕੇ ਰਹਿ ਜਾਂਦਾ ਸੀਗਾ। ਉਦੋਂ ਬਾਅਦ ਮੈਂ ਕਹਿੰਦਾ ਸੀ ਵੀ ਬਸ ਕੰਮ ਕਰ ਦਿੰਦਾ ਸੀ ਉਹਦਾ ਜੀ। ਹਾਂਜੀ
ਕਹਿੰਦਾ ਤੁਰੇ ਜਾਂਦੇ ਬੰਦੇ ਨੂੰ ਮੈਂ ਹੈਲੋ ਹਾਈ ਕਰਕੇ ਉਹਨੂੰ ਬੱਸ 'ਚ ਕਰਕੇ, ਪੈਸੇ ਇਹਦੇ ਕੋਲ ਖੁੱਲ੍ਹੇ ਹੁੰਦੇ ਸੀ, ਉਹਨੂੰ ਦਾਰੂ ਪਿਆਲਾ ਪਿਆ ਕੇ ਪੰਜ ਦਸ ਦਿਨ ਉਹਨੂੰ ਪੂਰਾ ਫੁੱਲ ਤਜਾ ਲੈਂਦਾ ਸੀ ਤੇ ਉਦੋਂ ਬਾਅਦ ਉਹਨੂੰ ਆਪਦੇ ਲਿਆ ਕੇ ਰੂਮ 'ਚ ਤੇ ਮਾਰ ਦਿੰਦਾ ਸੀਗਾ। ਤੇ ਇਹਨੇ ਘੱਟੋ ਘੱਟ ਸੌ ਦੋ ਸੌ ਤੋਂ ਬੰਦਾ ਉੱਤੇ ਮਾਰਤਾ, ਜਿਨ੍ਹਾਂ ਦੇ ਘਰ ਕਿਸੇ ਦਾ ਕੋਈ ਇਕੱਲਾ ਮੁੰਡਾ ਹੋਊ, ਕਿਸੇ ਦੇ ਦੋ, ਆਂਢ ਗੁਆਂਢ 'ਚ ਵੀ ਨਹੀਂ ਛੱਡੇ ਤੂੰ?
ਹਾਂਜੀ।
ਆਂਢ ਗੁਆਂਢ 'ਚ ਵੀ ਨਹੀਂ ਛੱਡੇ?
ਨਾ ਜੀ।
ਤੇ ਬਈ ਇਹਦਾ ਕਿੰਨੇ ਦਿਨਾਂ ਦਾ ਰਿਮਾਂਡ ਲਿਆ ਤੁਸੀਂ?
ਪੰਜ ਦਿਨਾਂ ਦਾ ਰਿਮਾਂਡ ਲਿਆ ਹੋਇਆ ਹੈਗਾ ਇਹਦਾ ਜੀ, ਅਤੇ ਬਾਕੀ
ਠੀਕ ਹੈ, ਬਸ ਠੀਕ ਹੈ। ਤੇ ਤੂੰ ਮੰਨ ਕੇ ਚੱਲ ਤੂੰ ਪੰਜ ਅੱਜ ਤੇਰਾ ਰਿਮਾਂਡ ਲਿਆ, ਚੰਗਾ ਤੈਨੂੰ ਅੱਜ ਮੇਰੀ ਲੱਗ ਛੰਗ ਆ ਹਨਾ ਟਿਕਾ ਕੇ ਹਨਾ, ਤੇ ਤੇਰਾ ਕੀ ਅੱਜ ਪਤਾ ਲੱਗਦਾ ਵੀ ਮੈਂ ਗੁਨਾਹ ਕੀਤਾ, ਮੈਂ ਬੰਦਾ ਮਾਰਿਆ, ਜੀਵ ਹੱਤਿਆ ਕੀਤੀ ਹੈ?
ਹਾਂਜੀ ਮੈਨੂੰ ਉਹ ਤਾਂ ਠੀਕ ਹੈ ਜੀ, ਮੰਨ ਲਾ ਜਿਹੜਾ ਕੋਈ ਕੁੱਕੜ ਵੱਢਦਾ ਹੈਗਾ, ਮੰਨ ਲਾ ਬੱਕਰੇ ਵੱਢਦਾ, ਕੁਛ ਵੀ, ਉਹ ਜੀਵ ਹੱਤਿਆ ਹੈ ਨਹੀਂ ਜੀ।
ਮਿਲ ਰਹੀ ਹੈ।
ਅਤੇ ਜੇ ਮੈਂ ਮੰਨ ਲਾ ਵੀ ਉਹ ਜੀਵ ਹੱਤਿਆ ਕਰਤੀ ਫਿਰ ਕਿੱਡੀ ਕਿੱਡੀ ਗੱਲ ਹੈ ਜੀ।
ਮੰਨ ਕੇ ਚੱਲ ਜਿਹੜਾ ਕੁੱਕੜ ਹੋ ਗਿਆ ਉਹ ਤਾਂ ਬਣਿਆ, ਮੰਨ ਕੇ ਚੱਲ ਹੁਣ ਪਹਿਲੇ ਦਿਨੋਂ ਹੀ ਬਣਿਆ ਹੀ ਖਾਣ ਨੂੰ ਆ, ਬੰਦਾ ਖਾਣ ਨੂੰ ਬਣਿਆ? ਦੱਸ ਦੇ।
ਬੰਦਾ ਖਾਣ ਨੂੰ ਜੀ ਮੰਨ ਲਾ ਮੇਰੇ ਤਾਂ ਆਦਤ ਬਣ ਗਈ, ਮਜਬੂਰ ਬਣ ਗਿਆ ਜੀ, ਹੋ ਗਿਆ, ਹਾਂ ਮਜਬੂਰੀ ਬਣ ਗਈ ਜੀ ਆਪਣੀ।
ਅੱਛਾ, ਤੈਨੂੰ ਮਜਬੂਰੀ ਬਣ ਗਈ ਹਨਾ। ਤੇ ਜਿਹੜੇ ਤੂੰ ਕਿਸੇ ਦੇ ਘਰ ਪੱਟੇ ਆ ਉਹ
ਉਹ ਤਾਂ ਠੀਕ ਹੈ, ਜਦੋਂ ਮੈਂ ਇਸ ਲਾਈਨ 'ਚ ਹੀ ਪੈ ਗਿਆ ਜੀ, ਮੰਨ ਲਾ ਮਜਬੂਰੀ ਹੋ ਗਈ ਜੀ ਇਹ ਤਾਂ।
ਲਾਈਨ 'ਚ ਕਿਹੜੇ 'ਚ ਪੈ ਗਿਆ ਤੂੰ? ਇਹੋ ਜਿਹੀ ਕਿਹੜੀ ਲਾਈਨ 'ਚ ਪੈ ਗਿਆ ਜਿਹੜਾ ਪੁਲਿਸ ਵਾਲੇ ਪਾਸੇ ਤੁਰ ਪਿਆ ਵੀ ਮੈਂ ਭਾਈ ਭਰਤੀ ਨੂੰ ਤੁਰ ਪਿਆ ਜਾਂ ਮੈਂ ਆਪਦੀ ਮਿਹਨਤ ਕਰ ਰਿਹਾ? ਆਹ ਤਾਂ ਤੂੰ ਘਰ ਪੱਟ ਰਿਹਾ, ਦੋ ਸੌ ਬੰਦੇ ਖਾ ਗਿਆ ਮਾਰ ਕੇ। ਹੋ ਜੇ ਜੇ ਤੈਨੂੰ ਨਾ ਫੜਦੇ ਕੀ ਪਤਾ ਹੋਰ ਕਿੰਨੇ ਕੁ ਮਾਰ ਦੇਣੇ ਤੂੰ।
ਹੋ ਠੀਕ ਹੈ ਜੀ, ਇਹ ਤੋਂ ਬਾਅਦ ਗਲਤੀ ਹੋਈ ਨਹੀਂ ਕਰਦਾ ਜੀ ਮੈਂ।
ਆ ਗਲਤੀ ਤਾਂ ਹੁਣ ਇਹ ਮਨਾਉਣਗੇ ਨਾ ਜਦੋਂ ਰਿਮਾਂਡ ਤੇ ਲਿਆ, ਤੇਰੀ ਚੰਗੀ ਤਰ੍ਹਾਂ ਤਸੱਲੀ ਕਰਾਉਣਗੇ ਤੇ ਮੁੜ ਕੇ ਤੇਰੇ ਵਰਗੇ ਗਾਂਹ ਹੋਰ ਛੱਤੀ ਸੌ ਬੰਦਾ ਸੋਚੂਗਾ।
ਠੀਕ ਹੈ ਜੀ।
ਹਾਂ, ਤੇ ਇਹਦੀ ਪ੍ਰਾਪਰਟੀ, ਇਹਦੀ ਤੁਸੀਂ ਪ੍ਰਾਪਰਟੀ ਸਾਰੀ ਜੱਜ ਨਾਲ ਗੱਲ ਕਰਕੇ ਸਾਰੀ ਸੀਲ ਕਰਾਓ।
ਪ੍ਰੋਪਰਟੀ ਇਹਦੀ ਸਾਰੀ ਜ਼ਬਤ ਕੀਤੀ ਜਾਊਗੀ ਜੀ ਅਤੇ ਇਹਨੂੰ ਬਾਹਰ ਨਹੀਂ ਨਿਕਲਣ ਦਿੱਤਾ ਜਾਊਗਾ। ਬਾ ਇਹਨੂੰ ਹੁਣ ਉਮਰ ਕੈਦ ਦੀ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕਰਾਂਗੇ, ਅੱਵਲ ਕੇ ਫਾਂਸੀ ਦੀ
ਸਖਤ ਤੋਂ ਸਖਤ ਤੋਂ ਸਜ਼ਾ ਦਿਵਾਓ ਇਹਨੂੰ।
ਫਾਂਸੀ ਦੀ ਸਜ਼ਾ ਇਹਨੂੰ ਜੱਜ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਅ, ਆਪਾਂ ਗੱਲ ਕਰਦੇ ਹਾਂ ਬਾਈ ਨਾਲ। ਬਾਈ ਤੁਸੀਂ ਸਾਰਾ ਤੁਸੀਂ ਮੰਨ ਕੇ ਚੱਲੋ ਇਹਨੂੰ ਤੁਸੀਂ ਕੀ ਸਜ਼ਾ ਦਵਾਓਗੇ, ਤੇ ਜੇ ਕਿ ਇਹ ਮੰਨ ਕੇ ਚੱਲੋ ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲ ਜੇ ਤੇ ਤੁਸੀਂ ਕੀ ਇਨਵੈਸਟੀਗੇਸ਼ਨ ਕਰੋਗੇ?
ਕੋਸ਼ਿਸ਼ ਕਰਾਂਗੇ ਜੀ ਇਹਨੂੰ ਸਖਤ ਸਜ਼ਾ ਮਿਲੇ ਅਤੇ ਬਾਕੀ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਗਾ, ਮੰਨ ਲਓ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੋਇਆ ਗਾ, ਅਤੇ ਉਹਨਾਂ ਨੂੰ ਕਹਾਂਗੇ ਸਾ ਸਾਡਾ ਸਾਥ ਦਿੱਤਾ ਜਾਵੇ, ਹੈ ਨਾ, ਇਹਨੂੰ ਸਜ਼ਾ ਦਿੱਤੀ ਜਾਵੇ ਵੀ ਅਗਾਂਹ ਵਾਸਤੇ ਕੋਈ ਇਹੋ ਜਿਹਾ ਇਹੋ ਜਿਹੀ ਹਰਕਤ ਜਾਂ ਇਹੋ ਜਿਹਾ ਜੁਰਮ ਕਰਨ ਦੀ ਕੋਸ਼ਿਸ਼ ਨਾ ਕਰੇ।
ਠੀਕ। ਰਿਮਾਂਡ ਤੇ ਤੁਸੀਂ ਹੁਣ ਇਹਦੇ ਨਾਲ ਕੀ ਕਰੋਗੇ?
ਰਿਮਾਂਡ ਦੇ ਇਹਦੇ ਛਿੱਤਰ ਪਰੇਡ ਹੋਈ ਆ, ਇਹ ਤੋਂ ਪਹਿਲਾਂ ਹੋਈ ਆ, ਘੋਟਾ ਲੱਗਿਆ, ਬਾਕੀ ਇਹਦੇ ਪਟੇ ਵੀ ਲਾਵਾਂਗੇ, ਪਟਾ ਸਟਾਰਟ ਕਰਦੇ ਹਾਂ ਹੁਣ, ਉਹ ਲਾਵਾਂਗੇ ਇਹਦੇ।
ਠੀਕ ਹੈ। ਤੇ ਤੁਹਾਨੂੰ ਪਛਤਾਵਾ ਹੋ ਰਿਹਾ, ਤੁਸੀਂ ਬੰਦੇ ਖਾਧੇ, ਕਿਸੇ ਦਾ ਘਰ ਪੱਟਿਆ?
ਹਾਂਜੀ, ਬਹੁਤ ਹੋ ਰਿਹਾ ਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਇਹ ਤੋਂ ਬਾਅਦ ਮੰਨ ਲਓ ਕੋਈ ਗਲਤੀ ਨਾ ਕਰੇ ਜੀ।
ਠੀਕ।
ਹਾਂਜੀ,
ਸਾਨੂੰ ਤੂੰ ਹੁਣ ਤੂੰ ਕਹੀਂ ਵੀ ਸਾਨੂੰ ਤਾਂ ਐਂ ਡਰ ਕਿਤੇ ਇੱਥੇ ਨਾ ਕਿਸੇ ਨੂੰ ਖਾ ਜਾਏ। ਠੀਕ ਹੈ। ਹੁਣ ਬਾਈ ਤੁਸੀਂ ਮੰਨ ਕੇ ਚੱਲੋ ਇਹਦੇ ਤੇ ਚੰਗਾ ਕਟਾਪਾ ਕੀਤਾ, ਸਾਰਾ ਕੁਝ ਕੀਤਾ, ਹੁਣ ਤੁਹਾਨੂੰ ਤੁਸੀਂ ਕੀ ਕਰੋਗੇ?
ਜੱਜ ਸਾਹਿਬ ਨੂੰ ਕਹਾਂਗੇ ਵੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ, ਕੀ ਪਤਾ ਯਾਰ ਜਿਹਦਾ ਵੀ ਜੇਲ੍ਹ ਦੇ ਵਿੱਚੋਂ ਹੀ ਬੰਦੇ ਵੜ ਵੜ ਖਾਣ ਲੱਗ ਜੇ, ਹੈ ਨਾ।
ਹੂੰ। ਠੀਕ ਹੈ। ਹੂੰ।
ਅਤੇ ਬਸ ਇਹਨੂੰ ਸਖਤ ਤੋਂ ਸਖਤ ਇਹ ਜੀ ਸਜ਼ਾ ਦੇਣੀ ਦੇਣੀ ਆ ਵੀ ਜਿਹੜਾ ਮੰਨ ਲਾ ਅਗਾਂਹ ਵਾਸਤੇ ਹੋਰ ਨਾ ਕੋਈ ਕਰੇ ਯਾਰ ਜੀ।
ਕੋਈ ਹੋਰ ਨਾ ਕੋਈ। ਧੰਨਵਾਦ ਬਾਈ।
ਧੰਨਵਾਦ।
ਦੋਸਤੋ, ਇਹ ਸੀਗਾ ਉਹ ਬੰਦਾ ਜਿਹਨੇ ਦੋ ਸੌ ਬੰਦਾ ਮਾਰ ਕੇ ਖਾ ਲਿਆ। ਖਾਇਆ ਕੀ, ਇੱਕ ਦੋ- ਦੋਸਤੀ ਦੇ ਨਾਂ ਤੇ ਕਲੰਕ ਲਾਤਾ ਬੰਦੇ ਨੇ। ਉਹਨੂੰ ਉਹ ਯਾਰ ਬਣਾਉਂਦਾ ਸੀ, ਆਪਦੀਆਂ ਗੱਲਾਂ 'ਚ ਉਲਝਾਉਂਦਾ ਸੀ, ਉਹਨੂੰ ਪੈਗ ਸ਼ੈਗ ਲਵਾ ਕੇ ਦਸਾਂ ਬਾਰਾਂ ਦਿਨ ਪੰਦਰਾਂ ਦਿਨ ਆਪਦਾ ਧਜਾਉਂਦਾ ਸੀ, ਉਹਨੂੰ ਲਿਜਾ ਕੇ ਕਮਰੇ 'ਚ ਉਹਨੂੰ ਮਾਰ ਦਿੰਦਾ ਸੀਗਾ। ਫਿਰ ਉਹ ਤੋਂ ਬਾਅਦ ਹੌਲੀ ਹੌਲੀ ਲੋਕਾਂ ਨੇ ਇਹਦੇ ਵਿਰੁੱਧ ਐਫ ਆਰ ਆਈ ਕੀਤੀ, ਮੀਟ ਦੁਕਾਨਾਂ ਤੋਂ ਰੈਸਟੋਰੈਂਟਾਂ 'ਚ ਦੇਣ ਲੱਗ ਗਿਆ, ਉੱਥੇ ਲੋਕ ਬਿਮਾਰ ਹੋਣ ਲੱਗ ਗਏ। ਫਿਰ ਹੌਲੀ ਹੌਲੀ ਤਫਤੀਸ਼ ਕੀਤੀ, ਇਹਨੂੰ ਚੱਕ ਲਿਆ। ਪਰ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਗਲਤ ਕੰਮ ਦੀ ਸਜ਼ਾ ਹੁੰਦੀ ਹੁੰਦੀ ਹੈ, ਇੱਕ ਦਿਨ ਫੜਿਆ ਹੀ ਜਾਂਦਾ ਹੁੰਦਾ ਬੰਦਾ। ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ, ਲੋਕਾਂ ਨੂੰ ਸਿੱਖਿਆ ਦੇਣ ਲਈ ਹੁੰਦੀ ਆ। ਇਹਨੂੰ ਸਿੱਧੇ ਪਾਸੇ ਲੈ ਕੇ ਜਾਣਾ, ਗਲਤ ਪਾਸੇ ਲੈ ਕੇ ਜਾਣਾ, ਤੁਹਾਡੀ ਮਰਜ਼ੀ ਆ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ।